Under the boughs where the shadows play, the wind hums songs.
ਹਾਂਜੀ, ਆਪਣੇ ਕੋਲ ਫੁੱਲ ਵੈਲ ਦੀਆਂ ਪੱਗਾਂ ਨੇ ਜੀ, ਅਲੱਗ-ਅਲੱਗ ਪ੍ਰਾਈਸ ਇਹਨਾਂ ਦਾ, 40 ਰੁਪਏ, 50 ਰੁਪਏ, 60 ਰੁਪਏ। ਇਹਨਾਂ ਦੀ ਕੁਆਲਿਟੀ ਦੇ ਹਿਸਾਬ ਨਾਲ ਹੈ ਜੀ, ਜਿੱਦਾਂ ਦਾ ਇਹਨਾਂ ਦਾ ਫਾਈਬਰ ਹੈ ਉਹਦੇ ਹਿਸਾਬ ਨਾਲ ਹੈ। ਆ ਜਾਓ ਅੱਗੇ, ਤੁਹਾਨੂੰ ਬੱਚਿਆਂ ਦੇ ਕੱਪੜੇ ਮਿਲ ਜਾਣਗੇ ਜੀ ਇੱਥੋਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਬੈਗ ਆ ਗਏ, ਲੇਡੀਜ਼ ਬੈਗ ਨੇ, ਠੀਕ ਹੈ। ਤੇ ਕੱਲ੍ਹ ਬੱਚਿਆਂ ਲਈ, ਕੁੜੀਆਂ ਲਈ ਬੈਗ ਨੇ ਗੇ, ਠੀਕ ਹੈ ਜੀ। ਇਸ ਤੋਂ ਇਲਾਵਾ ਗਰਮ ਸਟਾਕ ਹੈਗਾ ਆਪਣੇ ਕੋਲ, ਜਿੱਦਾਂ ਕਿ ਕੋਟੀਆਂ ਹੋ ਗਈਆਂ, ਦੇਖੋ ਅਲੱਗ-ਅਲੱਗ ਪ੍ਰਾਈਸ ਦੀਆਂ ਨੇ, ਮੋਟੇ ਕੁੜਤੇ ਹੋ ਗਏ, ਗਰਮ ਸਟਾਕ ਹੋ ਗਿਆ ਆਪਣੇ ਕੋਲ, ਦੇਖੋ ਜਿੱਦਾਂ ਗਰਮ ਕੱਪੜੇ ਨੇਗੇ, ਠੀਕ ਹੈ ਜੀ। ਇਸ ਤੋਂ ਇਲਾਵਾ ਆ ਜਾਓ ਅੱਗੇ ਆ ਜਾਓ, ਆਪਣੇ ਕੋਲ 100-100 ਦੇ ਗਿਫਟ ਆਈਟਮ ਮਿਲ ਜਾਣਗੇ ਤੁਹਾਨੂੰ, ਅਲੱਗ-ਅਲੱਗ ਤਰ੍ਹਾਂ ਦੇ, ਹਰ ਤਰ੍ਹਾਂ ਦੇ ਮਿਲ ਜਾਣਗੇ। ਕੱਪ ਹੋ ਗਿਆ, ਕਰੋਕਰੀ 'ਚ ਆ ਗਿਆ ਤੇ ਸੀਨਰੀ ਵਗੈਰਾ 'ਚ ਆ ਗਿਆ, ਹਰ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ ਇੱਥੇ। ਆ ਜੀ ਅੱਗੇ ਹੁਣ ਆਪਣੇ ਕੋਲ ਲਹਿੰਗਾ ਹਾਊਸ ਆ ਗਿਆ। ਇੱਥੇ ਤੁਹਾਨੂੰ ਵਧੀਆ ਤੋਂ ਵਧੀਆ ਕੁਆਲਿਟੀ ਦੇ ਬ੍ਰਾਈਡਲ ਲਹਿੰਗੇ ਮਿਲਣਗੇ, ਹਰ ਇੱਕ ਤਰ੍ਹਾਂ ਦਾ ਕਲਰ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਮਟੀਰੀਅਲ ਮਿਲ ਜੂਗਾ, ਅਨਾਰਕਲੀ ਮਿਲ ਜਾਣਗੇ। ਆਹ ਦੇਖੋ ਜੀ, ਆਹ ਦੇਖੋ ਜੀ, ਇੱਦਾਂ ਅਨਾਰਕਲੀ ਬ੍ਰਾਈਡਲ 'ਚ ਵਧੀਆ ਤੋਂ ਵਧੀਆ ਮਿਲ ਜਾਣਗੇ, ਕਲਰ ਮਿਲ ਜਾਣਗੇ। ਦੇਖੋ, ਇਹਨਾਂ ਦੇ ਫੋਲ ਬਹੁਤ ਸੋਹਣੇ ਨੇ। ਦੇਖੋ। ਇਸ ਤੋਂ ਇਲਾਵਾ ਆਪਣੇ ਕੋਲ ਕੋਸਮੈਟਿਕ ਦਾ ਸਮਾਨ, ਲਹਿੰਗੇ, ਚੂੜੇ, ਚੂੜੀਆਂ, ਠੀਕ ਹੈ ਜੀ, ਕਲੀਰੇ ਹੋ ਜਾਣਗੇ, ਕਲੀਰੇ ਮਿਲ ਜਾਣਗੇ ਤੁਹਾਨੂੰ। ਇੱਧਰ ਆ ਜਾਓ। ਆਹ ਦੇਖੋ ਜੀ, ਚੂੜੇ ਮਿਲ ਜਾਣਗੇ ਤੁਹਾਨੂੰ ਅਲੱਗ-ਅਲੱਗ ਪ੍ਰਾਈਸ ਦੇ, ਹਰ ਤਰ੍ਹਾਂ ਦੇ। ਇੱਕ ਪੀਸ ਲਾ ਕੇ, ਚੂੜੇ ਦਾ ਪੀਸ ਲਾ ਕੇ ਦਿਓ। ਆਹ ਦੇਖੋ ਜੀ, ਏਡੀ ਦੇ ਮਿਲ ਜਾਣਗੇ ਵਧੀਆ ਤੋਂ ਵਧੀਆ, ਹਰ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ, ਸਟੋਨ ਵਾਲੇ, ਸਿੰਪਲ 'ਚ ਮਿਲ ਜਾਣਗੇ। ਇੱਧਰ ਕੋਸਮੈਟਿਕ ਦਾ ਸਮਾਨ ਹੈ ਜੀ, ਚੈੱਕ ਕਰ ਲਓ।
ਬੋਲਾਂ।
ਹਾਂ।
ਹਾਂਜੀ, ਲਹਿੰਗਿਆਂ ਨਾਲ ਤੁਹਾਨੂੰ ਮੈਚਿੰਗ ਦੁਪੱਟੇ ਮਿਲ ਜਾਣਗੇ ਹਰ ਤਰ੍ਹਾਂ ਦੇ, ਹਰ ਇੱਕ ਕਲਰ ਦਾ ਮਿਲ ਜੂਗਾ ਤੁਹਾਨੂੰ। ਵੈਲਵਟ 'ਚ ਵੀ ਮਿਲ ਜਾਣਗੇ, ਵਿਦਆਊਟ ਵੈਲਵਟ ਵੀ ਮਿਲ ਜਾਣਗੇ, ਨੈਟ ਵਾਲੇ ਵੀ ਮਿਲ ਜਾਣਗੇ। ਇਹ ਐਕਸਟਰਾ ਦੁਪੱਟੇ ਨੇ ਜੇ ਲਗਾਉਣੇ ਹੋਣਗੇ ਨਾਲ, ਠੀਕ ਹੈ ਜੀ। ਇਸ ਤੋਂ ਇਲਾਵਾ ਦੇਖੋ, ਤੁਸੀਂ ਡਿਜ਼ਾਈਨ ਦੇਖ ਲਓ, ਤੁਸੀਂ ਕਲਰ ਦੇਖ ਲਓ, ਹਰ ਤਰ੍ਹਾਂ ਦੀ ਚੀਜ਼ ਮਿਲੂਗੀ ਤੁਹਾਨੂੰ। ਇਹ ਸਾਰੇ ਪਾਰਟੀ ਵੇਅਰ ਨੇ ਤੇ ਬ੍ਰਾਈਡਲ ਨੇ, ਠੀਕ ਹੈ ਜੀ। ਕਲਰ ਆਪਸ਼ਨ ਬਹੁਤ ਹੈਗੀਆਂ, ਜਿੱਦਾਂ ਦਾ ਮਰਜ਼ੀ ਕਲਰ ਚੂਜ਼ ਕਰ ਸਕਦੇ ਹੋ ਤੁਸੀਂ, ਲਾਈਟ ਡਾਰਕ ਹਰ ਤਰ੍ਹਾਂ ਦਾ। ਬਿਲਕੁਲ ਘੱਟ ਪ੍ਰਾਈਸ ਤੇ ਮਿਲਣਗੇ ਬਾਜ਼ਾਰ ਨਾਲੋਂ। ਆਹ ਦੇਖੋ ਕਿੰਨਾ ਪਿਆਰਾ ਪੀਸ, ਤੁਹਾਨੂੰ ਆਪਣੇ ਲਗਾ ਕੇ ਦਿਖਾ ਦਿੰਦੀ ਹਾਂ। ਦੇਖੋ ਕਲਰ ਦੇਖੋ ਕਿੰਨਾ ਪਿਆਰਾ ਹੈ, ਸ਼ੇਪ ਵੀ ਬਹੁਤ ਸੋਹਣੀ ਹੈ ਤੇ ਪ੍ਰਾਈਸ ਵੀ ਤਾਂ ਬਿਲਕੁਲ ਜੈਨੂਅਨ ਰੇਟ ਤੇ ਮਿਲ ਜਾਣਗੇ ਤੁਹਾਨੂੰ। ਦੇਖੋ ਕੋਲ ਵੀ ਬਹੁਤ ਸੋਹਣਾ ਇਹਦਾ।
ਹੂੰ।
ਹਾਂਜੀ, ਆਪਾਂ GHK 99 store ਤੋਂ ਬੋਲ ਰਹੇ ਹਾਂ ਜੀ, ਠੀਕ ਹੈ ਜੀ। ਇਹ ਆਪਣੀ ਜਿਹੜੀ ਸ਼ਾਪ ਹੈਗੀ, ਇਹ ਬੋਇਜ਼ ਸਕੂਲ ਦੇ ਬਿਲਕੁਲ ਸਾਹਮਣੇ ਹੈ ਤੇ ਕੋਤਵਾਲੀ ਥਾਣਾ ਦੇ ਨੇੜੇ ਹੈ, ਠੀਕ ਹੈ ਜੀ। ਉਸ ਤੋਂ ਇਲਾਵਾ ਸਵਾਤੀ ਵਾਲਿਆਂ ਦਾ ਸ਼ੋਰੂਮ ਬਿਲਕੁਲ ਆਪਣੇ ਨਾਲ ਹੈ, ਠੀਕ ਹੈ ਜੀ। ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਬ੍ਰਾਈਡਲ ਲਹਿੰਗੇ, ਹਰ ਤਰ੍ਹਾਂ ਦੀਆਂ ਸਾੜੀਆਂ ਮਿਲ ਜਾਣਗੀਆਂ ਜੀ। ਗਾਊਨ, ਲਹਿੰਗਾ, ਸ਼ਰਾਰਾ, ਗਰਾਰਾ, ਜਿੱਦਾਂ ਦੀ ਕਿਸੇ ਨੂੰ ਡਰੈਸ ਚਾਹੀਦੀ ਹੈ, ਹਰ ਤਰ੍ਹਾਂ ਦੀ ਡਰੈਸ ਮਿਲੂਗੀ ਇੱਥੇ, ਠੀਕ ਹੈ ਜੀ। ਪਾਰਟੀ ਵੇਅਰ ਮਿਲ ਜੂਗੀ, ਬੱਚਿਆਂ ਦੇ ਕੱਪੜੇ ਵੀ ਮਿਲ ਜਾਣੇ ਆ। ਇਸ ਤੋਂ ਇਲਾਵਾ ਪੱਗਾਂ, ਲਾਈਨਿੰਗ ਵਗੈਰਾ ਦਾ ਕੰਮ ਤੇ ਕਾਸਮੈਟਿਕ ਦਾ ਸਮਾਨ, ਬ੍ਰਾਈਡਲ ਚੂੜਾ ਹੋ ਗਿਆ ਜੀ, ਚੂੜੀਆਂ ਹੋ ਗਈਆਂ ਤੇ ਜਾਗੋ, ਘੱਗਰੇ, ਹਰ ਤਰ੍ਹਾਂ ਦੀ ਆਈਟਮ ਇੱਥੇ ਤੁਹਾਨੂੰ ਮਿਲ ਜਾਣੀ ਹੈ ਬਿਲਕੁਲ ਸਸਤੇ ਰੇਟਾਂ ਤੇ, ਬਾਜ਼ਾਰ ਨਾਲੋਂ ਬਿਲਕੁਲ ਸਸਤੇ ਰੇਟਾਂ 'ਤੇ ਮਿਲਣਗੀਆਂ ਤੁਹਾਨੂੰ। ਇਸ ਤੋਂ ਇਲਾਵਾ ਆਪਣੇ ਕੋਲ 99 ਦਾ ਵੀ ਸਮਾਨ ਹੈ ਜੀ। ਜਿੱਦਾਂ ਦੀ ਤੁਹਾਨੂੰ ਆਈਟਮ ਚਾਹੀਦੀ ਹੈ, ਹਰ ਤਰ੍ਹਾਂ ਦੀ ਇੱਥੇ ਤੁਹਾਨੂੰ ਮਿਲ ਜੂਗੀ। ਤੁਸੀਂ ਆ ਕੇ ਇੱਕ ਵਾਰ ਵਿਜ਼ਿਟ ਕਰੋ, ਦੇਖੋ ਤੇ ਆਪਣਾ ਸਮਾਨ ਲਓ।